ਅੰਤੁ ਨ ਸਿਫਤੀ ਕਹਿਣ ਨ ਅੰਤੁ। ਸਿਫਤਾਂ ਦਾ ਅੰਤ ਨਹੀਂ, ਕਥਨ ਕਰਨ ਦਾ ਅੰਤ ਨਹੀਂ। ਅੰਤੁ ਨ ਕਰਨੀ ਦੇਣ ਨ ਅੰਤੁ। ਰਚਨਾ ਦਾ ਅੰਤ ਨਹੀਂ, ਦਾਤਾਂ ਦਾ ਅੰਤ ਨਹੀਂ। ਅੰਤੁ ਨ ਵੇਖਣ ਸੁਣਨ ਨ ਅੰਤੁ। ਵੇਖਣ ਨਾਲ ਅੰਤ ਨਹੀਂ, ਸੁਣਨ ਨਾਲ ਅੰਤ ਨਹੀਂ। ਅੰਤੁ ਨ ਜਾਪੈ ਕੀਆ ਮਨਿ ਮੰਤੁ। ਮਨ ਵਿੱਚ ਕਿਹੜੀ ਸਲਾਹ ਹੈ, ਅੰਤ ਨਹੀਂ ਜਾਪਦਾ। ਅੰਤੁ ਨ ਜਾਪੈ ਕੀਤਾ ਆਕਾਰ। ਕੀਤੇ ਪਸਾਰੇ ਦਾ ਅੰਤ ਨਹੀਂ ਜਾਣਿਆ ਜਾਂਦਾ। ਅੰਤੁ ਨ ਜਾਪੈ ਪਾਰਾਵਾਰ। ਪਾਰ ਉਰਾਰ ਦਾ ਅੰਤ ਨਹੀਂ ਜਾਣਿਆ ਜਾਂਦਾ। ਅੰਤੁ ਕਾਰਣ ਕੇਤੇ ਬਿਲਲਾਹੇ। ਅੰਤ ਲੈਣ ਵਾਸਤੇ ਕਈ ਵਿਲਕ ਰਹੇ ਹਨ। ਤਾ ਕੇ ਅੰਤੁ ਨ ਪਾਏ ਜਾਹਿ। ਉਸ ਦੇ ਅੰਤ ਪਾਏ ਨਹੀਂ ਜਾਂਦੇ। ਇਹ ਅੰਤੁ ਨ ਜਾਣੈ ਕੋਇ। ਉਸ ਦਾ ਇਹੋ ਅੰਤ ਹੈ ਕਿ ਕੋਈ ਜਾਣ ਨਹੀਂ ਸਕਦਾ। ਬਹੁਤਾ ਕਹੀਐ ਬਹੁਤਾ ਹੋਇ। ਬਹੁਤਾ ਕਹਿਣ ਨਾਲ ਹੋਰ ਬਹੁਤਾ ਹੁੰਦਾ ਹੈ। ਵੱਡਾ ਸਾਹਿਬੁ ਊਚਾ ਥਾਉ। ਉਹ ਵੱਡਾ ਮਾਲਕ ਹੈ, ਉਸ ਦਾ ਵੱਡਾ ਸਥਾਨ ਹੈ। ਉੱਚੇ ਊਪਰ ਊਚਾ ਨਾਉ। ਉਸ ਉੱਚੇ ਤੋਂ ਉੱਤੇ ਉਸ ਦਾ ਉੱਚਾ ਨਾਮ ਹੈ। ਏਵਡ ਉੱਚਾ ਹੋਵੈ ਕੋਇ। ਏਡਾ ਵੱਡਾ ਉੱਚਾ ਹੈ ਜੇ ਕੋਈ ਹੋਰ ਹੋਵੇ। ਤਿਸ ਊਚੇ ਕੋ ਜਾਣੈ ਸੋਇ। ਤਾਂ ਉਹ ਉਸ ਉੱਚੇ ਨੂੰ ਜਾਣ ਸਕਦਾ ਹੈ। ਜੇਵਡ ਆਪ ਜਾਣੈ ਆਪ ਆਪ। ਜਿੱਡਾ ਵੱਡਾ ਆਪ ਹੈ, ਉਹ ਆਪ ਹੀ ਆਪਾ ਜਾਣਦਾ ਹੈ। ਨਾਨਕ ਨਦਰੀ ਕਰਮੀ ਦਾਤਿ। ਕਿਰਪਾ ਦ੍ਰਿਸ਼ਟੀ ਕਰਕੇ ਬਖਸ਼ੀਸ਼ ਦੀ ਦਾਤ ਮਿਲਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।